ਰੱਖਣਾ ਨਾਂ। ਕੋਈ ਆਮ ਨਹੀਂ, ਕੋਈ ਖਾਸ ਲੱਗਦਾ, ਅੱਜ ਜੋ ਜੰਮਿਆ ਬਾਲ ਪਿਆਰਾ। ਕੋਈ ਆਮ ਨਹੀਂ, ਕੋਈ ਖਾਸ ਲੱਗਦਾ, ਅੱਜ ਜੋ ਜੰਮਿਆ ਬਾਲ ਪਿਆਰਾ। ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਹੁਣ ਬੇਨਤੀ ਹੈ ਗੁਰੂ ਘਰ ਦੇ ਕਥਾਵਾਚਕ ਭਾਈ ਗੁਰਪ੍ਰੀਤ ਸਿੰਘ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਸੁਖਪਾਲ ਸਿੰਘ ਜੀ ਮਾਣਾ, ਜੋ ਗੁਰਦੁਆਰਾ ਸਾਹਿਬ ਵਿਖੇ ਬੜੇ ਤਨ ਤੇ ਮਨ ਦੇ ਨਾਲ ਸੇਵਾ ਕਰਦੇ ਨੇ, ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਸੇਵਾ ਵੀ ਨਿਭਾਈ ਹੈ। ਬੋਲੇ ਸੋ ਨਿਹਾਲ। ਅੱਗੇ ਵੀਰ ਜੀ ਪਿੱਪਲ ਸਿੰਘ ਜੀ, ਜਿਨ੍ਹਾਂ ਨੇ ਇਹ ਸਾਰਾ ਵੱਡਾ ਉਪਰਾਲਾ ਕਰਕੇ ਸੰਗਤ ਨੂੰ ਚੰਗੇ ਰਸਤੇ ਵੱਲ ਤੋਰਿਆ, ਤੇ ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ। ਭਾਈ ਮਨਦੀਪ ਸਿੰਘ, ਜੋ ਕਵੀਸ਼ਰੀ ਜਥੇ ਦੇ ਛੋਟੇ ਛੋਟੇ ਬੱਚਿਆਂ ਦੇ ਪਿਤਾ ਜੀ ਭਾਈ ਮਨਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਵੱਲ ਲਾਇਆ ਹੈ। ਭਾਈ ਤਰਸੇਮ ਸਿੰਘ ਜੀ ਸੇਮਾ। ਤੇ ਛੋਟੇ ਬੱਚਿਆਂ ਨੂੰ ਬੇਨਤੀ ਹੈ। ਸਤਿ ਸ੍ਰੀ ਅਕਾਲ। ਛੋਟੇ ਬੱਚਿਆਂ ਦਾ ਸਨਮਾਨ ਚਿੰਨ੍ਹ।
ਬੋਲੇ ਸੋ ਨਿਹਾਲ। ਤੇ ਹੁਣ ਸ਼ਬਦਈ ਜਥੇ ਵਾਲੀਆਂ ਬੀਬੀਆਂ, ਬੀਬੀ ਦਰਸ਼ਨ ਕੌਰ ਜੀ, ਬੀਬੀ ਕੌਰ, ਇਹ ਟਾਂਕੀ ਵਾਲੇ ਜਿਹੜੇ ਨੇ, ਤੇ ਨਾਲ ਗੁਰਪਿੰਦਰ ਕੌਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਰਿਆਂ ਦੇ ਪਾ ਦਿਓ ਹੁਣ ਇਕੱਠੇ।
ਬੀਬੀ ਦਰਸ਼ਨ ਕੌਰ ਜੀ ਤੇ ਬੀਬੀ ਬਲਜੀਤ ਕੌਰ ਜੀ, ਮਨਦੀਪ ਕੌਰ ਜੀ, ਬੀਬੀ ਰਾਜ ਪਤਨੀ ਮੇਹਰ ਸਿੰਘ ਤੇ ਬੀਬੀ ਹਰਜੀਤ ਕੌਰ ਜੀ।
ਸਤਿ ਸ੍ਰੀ ਅਕਾਲ।
ਗੁਰਪਿੰਦਰ ਕੌਰ ਜੀ, ਜਸਵੀਰ ਕੌਰ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਹੋ।
ਤੇ ਹੁਣ ਬੇਨਤੀ ਹੈ ਕਿ ਜਿਹੜੀਆਂ ਬੀਬੀਆਂ ਝਾੜੂ ਸਾਹਿਬ ਦੀ ਸੇਵਾ ਕਰਦੀਆਂ ਰਹੀਆਂ ਨੇ।
ਫੋਟੋ ਕਰਨੀ ਜੇ, ਦੇਖ ਲਓ।
ਬੀਬੀ ਅਮਰਜੀਤ ਕੌਰ ਜੀ, ਬੀਬੀ ਅਮਰਜੀਤ ਕੌਰ ਜੀ, ਅਮਨ ਕੌਰ, ਸੰਦੀਪ ਕੌਰ, ਅਮਾਨਤ ਕੌਰ, ਅਰਪਣ ਕੌਰ ਤੇ ਅੰਮ੍ਰਿਤ ਕੌਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇੱਕ ਬਾਬਾ ਜੀ ਦੀ ਲੜਕੀ ਹੈ, ਸੁਖਮਨ ਕੌਰ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਹੁਣ ਬੀਬੀ ਦਰਸ਼ਨ ਕੌਰ ਜੀ ਵੱਲੋਂ ਸਰੂਪਾ ਸਾਹਿਬ, ਉਹ ਕਹਿੰਦੇ ਨੇ ਕਿ ਇਹ ਮੇਰੀ ਆਪਣੀ ਤਮੰਨਾ ਹੈ ਕਿ ਕੁਝ ਬੀਬੀਆਂ ਜੋ ਰਹਿ ਗਈਆਂ ਸਨ, ਉਹਨਾਂ ਨੂੰ ਉਹਨਾਂ ਨੇ ਸਰੂਪਾ ਸਾਹਿਬ ਦੇਣਾ ਹੈ ਤੇ ਉਹ ਵੀ ਆਪਣਾ ਮਾਣ ਸਤਿਕਾਰ ਜਿਹੜਾ ਲੈ ਸਕਦੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ ਅਰਮਾਨ ਸਿੰਘ ਜੀ, ਰਾਜੇ ਦਾ ਬੇਟਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਿੰਨ ਬੀਬੀਆਂ ਉੱਥੋਂ ਡੈਕਾਂ ਤੋਂ ਆਉਂਦੀਆਂ, ਮੈਨੂੰ ਉਹਨਾਂ ਦੇ ਨਾਂ ਨਹੀਂ ਯਾਦ ਤੇ ਉਹ ਹੈਗੀਆਂ ਹਰਿੰਦਰ ਦੀਆਂ ਦੋ ਤੇ ਭਰਜਾਈਆਂ, ਇੱਕ ਉਹਦੀ ਚਾਚੀ, ਉਹ ਵੀ ਸਾਹਮਣੇ ਆ ਜਾਣ, ਉਹ ਵੀ ਰਹਿ ਗਈਆਂ ਨੇ। ਜੇ ਇਹਨਾਂ ਨਾਲ ਕੋਈ ਹੋਰ ਵੀ ਆ ਤੇ ਲੈ ਆਓ, ਮੈਨੂੰ ਨਹੀਂ ਯਾਦ, ਮੈਨੂੰ ਤਿੰਨ ਹੀ ਯਾਦ ਨੇ। ਗੁਰਲਾਲ ਸਿੰਘ ਦੀ ਪਤਨੀ ਕੁਲਦੀਪ ਕੌਰ, ਅਰਪਣ ਦੀ ਮੰਮੀ, ਉਹ ਵੀ ਆ ਜਾਵੇ, ਉਹ ਵੀ ਰਹਿ ਗਈ ਹੈ। ਕਾਲਾ ਸਿੰਘ ਪ੍ਰਧਾਨ, ਇਹਦੀ ਘਰ ਦੀ ਬਿੰਦਰ ਤੇ ਸ਼ਰਨਜੀਤ ਦੋਨੋਂ ਹੀ ਆ ਜਾਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਲਾਡੇ ਦੀ ਵਹੁਟੀ ਪ੍ਰੇਮਾ ਤੇ ਜਸ਼ਨ ਦੋਨੋਂ ਹੀ ਆ ਜਾਣ। ਬਿੰਦਰ ਦਾ ਕਾਰਡ ਪਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰੇਮਾਂ ਦੇ ਜਿਸ ਦਿਨ ਦੋਵਾਂ ਨੂੰ ਪਾਓ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇੱਕ ਬੀਬੀ ਨਵੀਂ ਆਪਣੇ ਪਿੰਡ ਚੋਂ ਕਈਆਂ ਸਾਲਾਂ ਦੀ ਰਹਿਣ ਡਈ, ਮੈਨੂੰ ਉਹਦਾ ਨਾਂ ਨਹੀਂ ਪਤਾ, ਤੇ ਉਹ ਵੀ ਜੇ ਆਈ ਹੈ ਤੇ ਖੜੀ ਹੋ ਜਾਏ, ਆ ਜਾਵੇ ਇੱਧਰ। ਜਾਂ ਉਹਦਾ ਕੋਈ ਮੈਂਬਰ ਪਰਿਵਾਰ ਦਾ ਹੋਵੇਗਾ ਤਾਂ ਉਹ ਸਰੋਪਾ ਲੈ ਲਵੇ। ਇੱਕ ਬੀਬੀ ਇੱਧਰੋਂ ਗੁਰਮੀਤੋ ਹਵੇਲੀ ਵਾਲਿਆਂ ਦੀ, ਰਾਜੇ ਦੀ ਮੰਮੀ, ਉਹ ਵੀ ਆ ਜਾਵੇ, ਉਹਨੂੰ ਨਹੀਂ ਗਾ ਮਿਲਿਆ। ਗੁਰਮੀਤੋ ਰਾਜੇ ਦੀ ਮੰਮੀ ਨੂੰ ਕਿਹਾ ਤੁਹਾਨੂੰ ਮਿਲ ਚੁੱਕਾ ਹੈ। ਹਾਂ, ਤੁਹਾਨੂੰ ਮਿਲ ਚੁੱਕਾ ਹੈ। ਉਹਨੂੰ ਨਹੀਂ ਮਿਲਿਆ। ਸਤਿ ਸ੍ਰੀ ਅਕਾਲ।
ਰਾਜੂ ਦੀ ਮਾਤਾ ਹੈਗੀ ਆ?
ਰਾਜੂ ਦੀ ਮਾਤਾ, ਤੁਹਾਨੂੰ ਮਿਲ ਚੁੱਕਾ ਵਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰਵਿੰਦਰ ਬਖਸ਼ੀਸ਼ ਸਿੰਘ ਦੀ ਨੂੰਹ, ਜਸਵਿੰਦਰ ਦੇ ਘਰ ਦੀ, ਉਹ ਵੀ ਨਹੀਂ ਆਈ ਤੇ ਆ ਜਾਵੇ। ਸੰਗਤ ਨਾਲ ਰਿਹਾ ਕਰੋ, ਟਾਈਮ ਦੇਖਿਆ ਕਰੋ, ਕੀਮਤੀ ਆ। ਜਿਨ੍ਹਾਂ ਬੀਬੀਆਂ ਨੂੰ ਮਿਲ ਚੁੱਕਿਆ, ਉੱਪਰ ਆ ਜਾਣਾ ਕਰੋ, ਸਾਨੂੰ ਸਾਰੇ ਸਾਡੀ ਨਿਗਾਹ 'ਚ, ਜਿਹਨੂੰ ਨਹੀਂ ਮਿਲਿਆ, ਸਾਰੀਆਂ ਸਾਡੇ ਦਿਲ ਦੇ ਵਿੱਚ ਆ। ਇਹ ਪ੍ਰਸ਼ਾਦ ਆ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਹਿਲਾਂ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ, ਫਿਰ ਸਾਡੇ ਬਾਬਾ ਜੀ ਗ੍ਰੰਥੀ ਸਾਹਿਬ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ 13 ਦਿਨ ਬੜਾ ਹੀ ਮਿਹਰ ਭਰਿਆ ਹੱਥ ਦੇ ਕੇ ਸਾਡੇ ਸਿਰ ਤੇ ਇਹ ਆਪਣਾ ਕਾਰਜ ਸੰਪੂਰਨ ਨਿਭਾਇਆ ਹੈ। ਬੜੀ ਖੁਸ਼ੀ ਵਾਲੀ ਗੱਲ ਹੈ। ਦੂਜੀ ਵਾਰ ਵੀ ਜਦ ਕੰਤ ਗਿਆ ਸੀ ਬਾਹਰ, ਉਹ ਕਹਿ ਗਿਆ ਸੀ ਭਈ ਸਰੋਪੇ ਚਾਚੀ ਜੀ ਬੰਦ ਕਰੋ, ਅਸੀਂ ਕਰੇ ਸੀ, ਪਰ ਲੋਕਾਂ ਦਾ ਉਤਸ਼ਾਹ ਹੋਣ ਕਰਕੇ ਇਹ ਵੀ ਚਲੋ ਸਰੋਪੇ ਦਿੱਤੇ ਗਏ, ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪ੍ਰਸ਼ਾਦ ਹੋ ਪ੍ਰਸ਼ਾਦ ਹੀ ਸਮਝੋ। ਦੂਜੀ ਗੱਲ ਵੀ ਅਗਲੀ ਵਾਰ ਜੇ ਸੰਗਤ ਦੇ ਕੋਈ ਸ਼ਰਧਾ ਹੋਵੇ ਜਾਂ ਸਰੋਪੇ ਦੇਣੇ ਆ ਤੇ ਉਹ ਪਾਲਕੀ ਸਾਹਿਬ ਦੇ ਵਿੱਚ ਰੱਖ ਦਿਆ ਕਰੇ ਜਾਂ ਗੁਰਦੁਆਰੇ ਪਹੁੰਚਾਇਆ ਕਰੇ। ਅਖੀਰ ਵਾਲੇ ਦਿਨ ਭੋਜਨ ਭੋਗ ਪੈਣੇ ਆ, ਉਸ ਦਿਨ ਸਾਡੀ ਪ੍ਰਬੰਧਕ ਕਮੇਟੀ ਜਾਣੇ ਜਿੱਦਾਂ ਉਹਨਾਂ ਨੇ ਕਰਨਾ ਵਾ, ਕਿਸੇ ਨੂੰ ਆਪਾਂ ਨਾਰਾਜ਼ ਨਹੀਂ ਕਰਨਾ। ਅੱਗੇ ਤੋਂ ਸਾਡੀ ਇਹੋ ਬੇਨਤੀ ਹੈ, ਕਬੂਲ ਕਰਨ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਵਪ੍ਰੀਤ ਕਿੱਥੇ ਹੋਈ? ਆਪਣਾ ਸਰੋਪਾ ਲੈ ਲਵੇ।
ਸਤਿ ਸ੍ਰੀ ਅਕਾਲ। ਇੱਕ ਸ਼ਬਦ ਵੀ ਕਹੋ, ਰੂਹ ਜੋ ਸਰੋਪਾ।
ਸਤਿ ਸ੍ਰੀ ਅਕਾਲ।
ਤਾਰ ਰਾਜ ਦਾ ਮੁੰਡਾ ਉਹ ਵੀ ਖੜਾ ਹੋਵੇ, ਸਾਨੂੰ ਨਹੀਂ ਯਾਦ ਇੱਕ ਵੇਲੇ ਦੇ, ਦੱਸੀ ਜਾਓ ਜਿਹੜੇ ਰਹਿ ਗਏ।
ਭਾਈ ਅਵਤਾਰ ਸਿੰਘ ਰੂਪਾ ਦੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਹੁਣ ਇੱਕ ਬੇਨਤੀ ਹੈ ਕਿ ਆਪਣੇ ਗੁਰਦੁਆਰਾ ਸਾਹਿਬ ਦੀ ਸੁੰਦਰਤਾ ਨੂੰ ਵਧਾਉਂਦੇ ਹੋਏ ਸਾਡੇ ਬਹੁਤ ਸਤਿਕਾਰਯੋਗ ਵੀਰ ਜੀ ਸਰਦਾਰ ਬਲਵਿੰਦਰ ਸਿੰਘ ਜੀ ਬਿੰਦਾ, ਸਨ ਆਫ ਸਰਦਾਰ ਦਿਆਲ ਸਿੰਘ, ਸਰਦਾਰ ਗੁਰਦਿਆਲ ਸਿੰਘ, ਤੇ ਉਹਨਾਂ ਨੇ ਲਾਈਟਾਂ ਦੀ ਬਹੁਤ ਵੱਡੀ ਸੇਵਾ ਕੀਤੀ ਹੈ। ਜਿਵੇਂ ਕਿ ਆਪਣੇ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀ ਲਾਈਟ ਪਾਈ ਗਈ ਹੈ, ਇਹ ਉਹਨਾਂ ਨੇ ਫ੍ਰੀ ਸੇਵਾ ਕੀਤੀ ਹੈ ਤੇ ਨਾਲ ਗੁਰਦੁਆਰਾ ਸਾਹਿਬ ਨੂੰ ਪੱਕੇ ਤੌਰ ਤੇ 6 ਲਾਈਟਾਂ ਦਿੱਤੀਆਂ ਨੇ, ਜਿਨ੍ਹਾਂ ਦੀ ਕੀਮਤ ਤਕਰੀਬਨ ਇੱਕ ਦੀ ਕੀਮਤ ਜਿਹੜੀ ਹੈ 3000 3500 ਬਣਦੀ ਹੈ। ਇਹ ਕਰੀਬ 18-20 ਹਜ਼ਾਰ ਦਾ ਸਮਾਨ ਉਹਨਾਂ ਸਾਡੇ ਗੁਰਦੁਆਰਾ ਸਾਹਿਬ ਨੂੰ ਦਿੱਤਾ ਹੈ। ਉਹਨਾਂ ਦੇ ਮਾਨ ਸਨਮਾਨ ਉਹਨਾਂ ਦੇ ਪਰਿਵਾਰਕ ਮੈਂਬਰ ਭਾਈ ਸੁਖਚੈਨ ਸਿੰਘ ਜਾਂ ਆਪਣੇ ਭਾਈ ਕਰਮ ਸਿੰਘ ਜੋ ਵੀ ਇੱਥੇ ਹੈਗੇ ਨੇ, ਉਹ ਆਪਣਾ ਉਹਨਾਂ ਦਾ ਸਨਮਾਨ ਜਿਹੜਾ ਜ਼ਰੂਰ ਲੈਣ ਤੇ ਉਹਨਾਂ ਨੂੰ ਆਪਾਂ ਇਹ ਸਨਮਾਨ ਜਿਹੜਾ ਦੇ ਸਕੀਏ।
ਚਲੋ ਆਓ, ਉੱਥੇ ਖਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਇਹ ਹੁਣ ਬੇਨਤੀ ਹੈ ਕਿ ਜਿਹੜੇ ਜਿਹੜੇ ਨੌਜਵਾਨ ਵੀਰ ਜਿਨ੍ਹਾਂ ਨੇ ਤਨ ਤੇ ਮਨ ਦੇ ਨਾਲ ਇੱਥੇ ਸੇਵਾ ਕਰਦੇ ਰਹੇ ਨੇ, ਉਹਨਾਂ ਦੇ ਵਿੱਚ ਭਾਈ ਹਰਵਿੰਦਰ ਸਿੰਘ, ਭਾਈ ਹਰਿੰਦਰ ਸਿੰਘ ਤੇ ਨਾਲ ਹੈਗਾ ਏ ਭਾਈ ਮੇਜਰ ਸਿੰਘ ਲਾਡਾ ਤੇ ਭਾਈ ਸਰਬਜੀਤ ਸਿੰਘ ਛੱਬਾ। ਹਾਂਜੀ। ਤੇ ਦਿਲਰਾਜ ਸਿੰਘ ਭੋਲਾ ਤੇ ਪੱਪੂ, ਸਰਜੀਤ ਸਿੰਘ ਜੀ ਪੱਪੂ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਤੇ ਭਾਈ ਸੁਖਚੈਨ ਸਿੰਘ ਜੀ ਤੇ ਗੋਪੀ, ਅਰਸ਼, ਜਿਹੜੇ ਵੀਰ ਹੈਗੇ ਨੇ, ਆਜੋ। ਸਾਬਾ, ਗੁਰਸਾਹਿਬ ਸਿੰਘ ਸਾਬਾ ਜੀ, ਗੁਰਸਾਹਿਬ ਸਿੰਘ ਸਾਬਾ ਤੇ ਲਵ, ਸੌਰਵ ਵੀਰ, ਸੌਰਵ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਭਾਈ ਮੇਜਰ ਸਿੰਘ ਦਾ ਲਾਡੇ ਦਾ ਸਨਮਾਨ ਜਿਹੜਾ ਉਹਨਾਂ ਦੇ ਗੁੜੀਆ ਵੀ ਲੈ ਸਕਦੀ ਹੈ।
ਭੋਲੇ, ਚਲੋ ਉਹਨੂੰ ਛੱਡੋ, ਸਾਬੇ ਨੂੰ ਫੋਨ ਫੜ।
ਸਾਬਾ ਕਿੱਥੇ ਹੈ? ਗੁਰਸਾਹਿਬ ਸਿੰਘ ਸਾਬਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਭਾਈ ਮੇਜਰ ਸਿੰਘ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਮੇਜਰ ਸਿੰਘ ਲਾਡੇ ਦਾ, ਇਹਨਾਂ ਨੇ ਪਾਲਕੀ ਸਾਹਿਬ ਤਿਆਰ ਕੀਤੀ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਰਸ਼, ਸੌਰਵ ਤੇ ਅਰਸ਼।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਰਬਜੀਤ ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪ੍ਰੀਤ ਸਿੰਘ ਬੈਂਕ ਵਾਲੇ ਵੀਰ ਜੀ। ਤੇ ਇਹ ਜਿਹੜਾ ਸਨਮਾਨ ਹੈ,
ਬੋਲੇ ਸੋ ਨਿਹਾਲ।
ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਬਾਬਾ ਜੀ ਨੂੰ ਕਿ ਇਹ ਵੀਰ ਜੀ ਗੁਰਸੇਵਕ ਸਿੰਘ ਅੱਗੇ ਕਰ ਲਓ ਜੀ, ਅੱਗੇ ਕਰ ਲਓ।
ਹਾਂਜੀ, ਅੱਗੇ ਆਓ ਸੈਂਟਰ ਦੇ। ਹਾਂ, ਹੋਰ ਵੀ ਬੁਲਾ ਲਓ ਨਾ ਸੰਗਤ, ਇਹਨਾਂ ਨਾਲ ਸਨਮਾਨ ਕੀਤਾ ਜੀ ਪਹਿਲਾਂ ਵੀ। ਹੋਰ ਵੀ ਜਿਹੜੇ ਸੰਗਤ ਨੂੰ ਬੁਲਾ ਲਓ ਉਹਨਾਂ ਨੂੰ ਨਾਲ।
ਨਹੀਂ, ਕੋਈ ਨਹੀਂ ਹੁੰਦਾ, ਸੰਗਤ ਬੈਠੀ ਰਹਿੰਦਾ। ਲਾਸਟ ਹੀ ਆ।
ਬੋਲੇ ਸੋ ਨਿਹਾਲ।
ਤੋ ਇਹ ਸਨ ਸਾਰਿਆਂ ਉਹਨਾਂ ਸੇਵਾਦਾਰਾਂ ਵੀਰਾਂ ਦਾ ਜੋ ਸਨਮਾਨ ਗੁਰਦੁਆਰਾ ਸਾਹਿਬ ਦੇ ਅੰਦਰ ਹੋਇਆ ਹੈ। ਔਰ ਇੱਕ ਬੇਨਤੀ ਹੈ ਕਿ ਇਹ ਜੋ ਵੀ ਸਨਮਾਨ ਹੋਇਆ ਹੈ, ਇਸ ਦੇ ਵਿੱਚ ਗੁਰੂ ਘਰ ਦਾ ਗੋਲਕ ਦਾ ਪੈਸਾ ਕੋਈ ਨਹੀਂ ਵਰਤਿਆ ਗਿਆ। ਖਿਮਾ ਕਰਿਓ, ਕਿਉਂਕਿ ਦੱਸਣਾ ਜ਼ਰੂਰੀ ਹੈ। ਤੇ ਇਹ ਸਾਰੀਆਂ ਸੰਗਤਾਂ ਦਾ ਮਾਣ ਸਨਮਾਨ ਸਾਡਾ ਕਰਨਾ ਫਰਜ਼ ਹੈ। ਤੇ ਹੁਣ ਸੰਗਤ ਨੂੰ ਇਹ ਬੇਨਤੀ ਜ਼ਰੂਰ ਹੈ ਕਿ ਆਪਣੇ ਮਾਣ ਸਨਮਾਨ ਦੀ ਆਪਾਂ ਸ਼ਾਨ ਇੱਜ਼ਤ ਜਿਹੜੀ ਹੈ ਜ਼ਰੂਰ ਵਧਾਉਣੀ ਹੈ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਗੁਰਦੁਆਰਾ ਸਾਹਿਬ ਦੇ ਜੋ ਵੀ ਸੇਵਾ ਕਰਦੇ ਵੀਰ ਨੇ ਨੌਜਵਾਨ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਵਿੱਚ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇੰਨੀ ਕੁ ਬੁੱਧੀ ਬਖਸ਼ਿਸ਼ ਕੀਤੀ ਹੈ ਕਿ ਆਪਾਂ ਅੱਗੇ ਤੋਂ ਵੀ ਇਹ ਸਾਰੀਆਂ ਸੰਗਤਾਂ ਦਾ ਜਿਹੜਾ ਮਾਨ ਸਨਮਾਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਚਾ ਪੱਪੂ ਜੀ।